ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਟੇਹਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਹਾਈਵੇ ਦੇ ਉੱਤੇ ਦੋਸਤੋ ਇਹ ਪਹਿਲਾ ਪਿੰਡ ਆ ਫਰੀਦਕੋਟ ਵਾਲੇ ਪਾਸਿਓਂ ਜਿਹੜਾ ਹਾਈਵੇ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈ। ਨੇੜੇ ਇਹਦੇ ਕਲੇਰ ਰਹਿ ਜਾਂਦਾ ਹੈ, ਚਹਿਲ ਪਿੰਡ ਇਹਦੇ ਨੇੜੇ ਹੈ। ਅੱਜ ਜਿਹੜੇ ਘਰ ਚੋਂ ਜਾਂ ਜਿਹੜੇ ਵੀਰ ਕੋਲੋਂ ਵੀਡੀਓ ਬਣਾ ਰਹੇ ਹੋ ਦੋਸਤੋ, ਬਾਈ ਵੈਸੇ ਤਾਂ ਦੁੱਧ ਤੇ ਇਹਦੀਆਂ ਗਾਵਾਂ ਲਾਈਆਂ ਹੋਈਆਂ ਘਰਾਂ ਦੇ ਵਿੱਚ, ਸ਼ਹਿਰ 'ਚ ਦੁੱਧ ਦੀ ਸਪਲਾਈ ਦਾ ਕੰਮ ਆ ਬਾਈ ਦਾ, ਪਰ ਨਾਲ ਇੱਕ ਦੋ ਨਗ ਬਾਈ ਲਿਆ ਕੇ ਵੇਚ ਵੀ ਲੈਂਦਾ। ਅੱਜ ਇੱਕ ਮੱਝ ਵਿਕਾਊ ਕੀਤੀ ਹੈ। ਜਿਹੜੇ ਵੀਰ ਵੀਡੀਓ ਰੂਟੀਨ 'ਚ ਦੇਖਦੇ ਆ, ਇੱਕ ਚੀਜ਼ ਤੁਸੀਂ ਨੋਟ ਕਰਿਓ, ਵਿਰਲੀਆਂ ਮੱਝਾਂ ਹੋਣਗੀਆਂ ਜਿਨ੍ਹਾਂ ਦੀ ਵੀਡੀਓ ਬਣਾਉਂਦੇ ਹੋਈਏ ਤੇ ਉਹ ਇਸ ਤਰ੍ਹਾਂ ਜੁਗਾਲੀ ਕਰ ਰਹੀਆਂ ਹੋਣ। ਮਤਲਬ ਇਹ ਇੱਕ ਲੱਗਦਾ ਹੈ ਵੀ ਠੰਡੇ ਸੁਭਾਅ ਦੀ ਇਹ ਮੱਝ ਹੈ ਜਿਹੜੀ ਤੁਹਾਨੂੰ ਅੱਜ ਇਸ ਵੀਡੀਓ 'ਚ ਦਿਖਾਊਂਗਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜਿੰਨਾ ਸੁਭਾਅ ਦਾ ਇਹਦਾ ਠੰਡਾ ਸੁਭਾਅ ਜਾਂ ਚੰਗਾ ਸੁਭਾਅ, ਓਨਾ ਹੀ ਇਹਦਾ ਥਣ ਤੇ ਹਵਾਨਾ ਵੀ ਚੰਗਾ ਹੈ। ਤੁਸੀਂ ਥਣਾਂ ਦੇ ਵਿੱਚ ਬਿੱਥੀ ਇਸ ਸਾਈਡ ਤੋਂ ਦੇਖੋ, ਅਗਾੜੀ ਨੋਟ ਕਰ ਲਿਓ, ਥਣ ਅਗਲਾ ਤੇ ਪਿਛਲਾ ਲਗਭਗ ਬਰਾਬਰ ਦਾ ਦੀਂਦਾ ਹੈ। ਹਵਾਨੇ ਤੇ ਨਾੜਾਂ ਉਰਲੇ ਪਾਸਿਓਂ ਤੁਹਾਨੂੰ ਗਾਵਾਂ ਵਾਂਗੂ ਪਤਲੀਆਂ ਪਤਲੀਆਂ ਦਿਸਦੀਆਂ ਹੋਣਗੀਆਂ। ਬਾਕੀ ਜਦੋਂ ਤੋਰਾਂਗੇ ਉਦੋਂ ਬੈਕ ਸਾਈਡ ਤੋਂ ਹਵਾਨਾ ਤੁਹਾਨੂੰ ਦਿਸ ਜੂ। ਬਿਲਕੁਲ ਬਰੀਕ ਚਮੜੀ ਦੀ ਹੈ, ਕਿਤੇ ਵੀ ਮੋਟਾ ਮਾਸ ਨਹੀਂਗਾ ਪੂਰੀ ਮੱਝ ਦੇ ਸਰੀਰ ਦੇ ਉੱਤੇ। ਤੁਸੀਂ ਹਵਾਨੇ ਦੀ ਬਣਾਵਟ ਦੇਖੋ, ਬਾਕੀ ਤੋਰਾਂਗੇ ਉਦੋਂ ਵੀ ਤੁਹਾਨੂੰ ਇਹ ਮੱਝ ਦਿਸੂਗੀ। ਇੱਕ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਿਹਾ, ਜਿਹਨੂੰ ਜਚੇ ਆਪਦੀ ਸਮਝ ਨਾਲ ਤੇ ਤਸੱਲੀ ਕਰਕੇ ਖਰੀਦਿਓ। ਆਓ ਬਾਈ ਨਾਲ ਗੱਲਬਾਤ ਇਸ ਮੱਝ ਸੰਬੰਧੀ ਆਪਾਂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਂ ਸੁਖਦੀਪ ਸਿੰਘ।
ਠੀਕ ਹੈ ਸੁਖਦੀਪ ਬਾਈ, ਵਪਾਰ ਦਾ ਕੰਮ ਫਿਰ ਨਾਲ ਨਾਲ ਚਲਾ ਰਹੇ ਹੋ ਥੋੜਾ ਥੋੜਾ?
ਬਸ ਬਾਈ ਇੱਕ ਅੱਧਾ ਪਸ਼ੂ ਲਿਆਉਣੇ ਆ ਤੇ ਉਹ ਨਾਲ ਚਲੋ ਦਾਣੇ ਪਾਣੀ ਦਾ ਸਿਸਟਮ ਜਿਹਾ ਚੱਲੀ ਜਾਂਦਾ ਰਹਿੰਦਾ।
ਸਹੀ,
ਬਾਕੀ ਮੇਨ ਕੰਮ ਆਪਣਾ ਸ਼ਹਿਰ ਦੇ ਵਿੱਚ ਦੁੱਧ ਦਾ ਹੀ ਹੈਗਾ ਜੀ, ਘਰਾਂ 'ਚ ਦੁੱਧ
ਠੀਕ ਹੈ। ਦੁੱਧ ਫਿਰ ਇੱਥੋਂ ਚੋ ਕੇ ਲੈ ਜਾਂਦੇ ਹੋ ਆਪਦੀਆਂ ਗਾਵਾਂ ਦਾ ਤੇ ਸ਼ਹਿਰ 'ਚ ਘਰਾਂ 'ਚ ਪਾਏ ਹੋ?
ਸ਼ਹਿਰ 'ਚ ਸਪਲਾਈ ਕਰਦੇ ਆ ਬਾਈ।
ਠੀਕ ਹੈ। ਅੱਛਾ ਬਾਈ, ਮੱਝਾਂ ਹੀ ਲਿਆਉਣੇ ਆ ਕਿ ਗਾਂ ਵੀ ਲਿਆਉਣੇ?
ਨਹੀਂ, ਗਾਂ ਵੀ ਆ ਜਾਂਦੀ ਆ ਬਾਈ, ਤੇ ਉਹ ਤਕਰੀਬਨ ਹੁਣ ਮਨ ਜ਼ਿਆਦਾ ਮੱਝਾਂ ਦਾ ਹੀ ਆ।
ਠੀਕ ਹੈ, ਮੱਝਾਂ ਹੀ ਲਿਆਇਆ ਕਰਾਂਗੇ।
ਹਾਂਜੀ।
ਅੱਜ ਜਿਹੜੀ ਮੱਝ ਦਿਖਾ ਰਹੇ ਆ ਕਿੰਨਵਾਂ ਸੂਆ ਸੂ?
ਇਹ ਬਾਈ ਤੀਜਾ ਸੂਆ ਸੂੰਦੀ ਆ, ਤੇ ਆਪਾਂ ਨੂੰ ਜਿਹੜਾ ਇਹਦਾ ਪਿਛਲੇ ਸੂਏ ਦਾ ਰਿਕਾਰਡ ਦੱਸਿਆ ਉਹਨਾਂ ਨੇ 16 ਤੋਂ 17 ਲੀਟਰ ਦਾ ਇਹਦਾ ਰਿਕਾਰਡ ਦੱਸਿਆ ਜੀ।
ਠੀਕ ਹੈ।
ਹਾਂ ਹਾਂਜੀ।
16-17 ਲੀਟਰਾਂ ਨੂੰ ਪਿਛਲੇ ਸੂਏ 'ਚ ਦੁੱਧ ਦੱਸਿਆ। ਠੀਕ ਹੈ। ਦਿਨ ਕਿੰਨੇ ਕੁ ਲੈ ਸਕਦੀ ਹੈ?
ਇਹ ਬਾਈ ਕੋਈ 5-4 ਦਿਨ ਇਹਦੇ ਰਹਿੰਦੇ ਡੇਟ ਦੇ ਮੁਤਾਬਕ, 2 ਦਿਨ ਵੱਧ ਵੀ ਲੈ ਸਕਦੀ, ਘੱਟ ਵੀ ਲਿਆ ਸਕਦੀ ਆ ਜੀ।
ਰੇਟ ਕੀ ਰੱਖਦੇ ਹੋ ਇਹਦਾ ਬਾਈ?
ਰੇਟ ਬਾਈ ਇਹਦਾ 140 ਜੀ।
ਦੋਸਤੋ ਰੇਟ 1,40,000 ਹੈ। ਦਿਨ 5 ਬਾਕੀ ਹੈ, ਦੋਵਾਂ ਦਿਨਾਂ ਨੂੰ ਵੀ ਸੂ ਸਕਦੀ ਹੈ ਤੇ ਸੱਤਾਂ ਨੂੰ ਵੀ ਸੂ ਸਕਦੀ ਹੈ। ਮਤਲਬ ਦਿਨ 2-4 ਵੱਧ ਵੀ ਲੈ ਸਕਦੀ ਹੈ ਤੇ ਘੱਟ ਵੀ ਲੈ ਸਕਦੀ ਹੈ, ਪਤਾ ਨਹੀਂ ਹੁੰਦਾ। ਸੋ ਨਗ ਇੱਕ ਹੀ ਦਿਖਾਊਂਗਾ ਬਾਈ, ਖੋਲ੍ਹੋ ਉਹਨੂੰ, ਤੋਰ ਕੇ ਆਪਾਂ ਤੋਰ ਕੇ ਤੁਹਾਨੂੰ ਮੱਝ ਦਿਖਾਉਣਾ ਹੈ। 16-17 ਲੀਟਰ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਦੱਸਿਆ।
ਬਹੁਤ ਸੋਹਣਾ ਢਾਂਚਾ ਮੱਝ ਦਾ ਦੱਸੋ, ਇੱਕ ਤਾਂ ਬਰੀਕ ਚਮੜੀ ਦੀ ਹੈ, ਉੱਤੋਂ ਸਿੰਗਲ ਹੱਡੀ ਹੈ, ਹਵਾਨਾ ਗਾਵਾਂ ਵਾਲਾ, ਥਣਾਂ 'ਚ ਬਿੱਥੀ ਸੋਹਣੀ ਹੈ, ਗੁਣ ਹੀ ਗੁਣ ਨਜ਼ਰ ਆਉਂਦੇ ਆ ਕਰਮ ਵਾਲੀ 'ਚ। ਬਾਕੀ ਜਿਹਨੇ ਖਰੀਦਣੀ ਉਹ ਆ ਕੇ ਦੇਖ ਲੂਗਾ, ਚੰਗੀ ਲੱਗੇ ਤਾਂ ਕਾਲ ਤੁਸੀਂ ਬਾਈ ਨੂੰ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਪੁੜਿਆਂ ਦੀ ਸ਼ੇਪ, ਹੱਡਾਂ ਦੀ ਉੱਤੋਂ ਬਣਾਵਟ, ਇਹ ਸਾਰੇ ਗੁਣ ਜਿਹੜੇ ਉਹ ਦੁੱਧ ਵਾਲੇ ਦੀਂਹਦੇ ਆ। ਘੁਮਾ ਲਿਓ ਬਾਈ ਵਾਪਸ। ਸੋ ਇਹ ਦੱਸੋ ਮੱਝ ਤੁਹਾਨੂੰ ਮੈਂ ਇੱਕ ਦਿਖਾਉਣੀ ਸੀ ਅੱਜ ਦੀ ਵੀਡੀਓ ਦੇ ਵਿੱਚ ਬਾਈ ਸੁਖਦੀਪ ਕੋਲੋਂ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਆ, ਪਰ ਹੁੰਦੇ ਇੱਕ ਦੋ ਨਗ ਹੀ ਆ, ਕਿਉਂਕਿ ਮੇਨ ਕੰਮ ਦੁੱਧ ਦਾ ਹੈ। ਤੇ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਇੱਕ ਚੰਗੇ ਦੁੱਧ ਵਾਲੀ ਮੱਝ ਦਿਖਾ ਰਿਹਾ। ਥਣਾਂ 'ਚ ਬਿੱਥੀ ਦੋਨਾਂ ਪਾਸਿਓਂ ਚੈੱਕ ਕਰਾ ਦੂੰਗਾ ਦੋਸਤੋ ਤੁਹਾਨੂੰ, ਬਹੁਤ ਸੋਹਣੇ ਥਣ ਲੱਗਣਗੇ, ਪੂਰੀ ਬਿੱਥੀ ਦੇ ਉੱਤੇ ਲੱਗੇ ਹੋਏ ਆ ਤੇ ਹਵਾਨੇ ਦੀ ਸ਼ੇਪ ਵੀ ਚੰਗੀ ਆ। ਹਜੇ ਦਿਨ ਲੈ ਜਾਣੇ ਮੱਝ ਨੇ, ਮੇਰੇ ਖਿਆਲ 'ਚ ਤਾਂ ਇਹ ਇੱਕ ਅੱਧਾ ਨਗ ਰੱਖਣਾ ਜੇ ਕਿਸੇ ਵੀਰ ਨੇ, ਤੇ ਇਹਨੂੰ ਇਦਾਂ ਦੀ ਮੱਝ ਆ ਵੀ ਇਹਨੂੰ ਖੁੱਲ੍ਹੀ ਛੱਡ ਲਿਓ, ਤੰਗ ਪਰੇਸ਼ਾਨ ਤਾਂ ਇਹਨੇ ਕਿਸੇ ਗੱਲੋਂ ਕਰਨਾ ਨਹੀਂ ਗਾ, ਇਦਾਂ ਦਾ ਇਹਦਾ ਸੁਭਾਅ ਨਜ਼ਰ ਆਉਂਦਾ। ਤੁਸੀਂ ਇਧਰੋਂ ਵੀ ਥਣਾਂ 'ਚ ਬਿੱਥੀ ਦੇਖੋ, ਚਾਰੇ ਥਣ ਸੋਹਣੇ ਆ। ਬਾਕੀ ਬੈਕ ਸਾਈਡ ਤੋਂ ਹਵਾਨਾ ਤੁਹਾਨੂੰ ਦਿਖਾ ਦਿੰਦਾ, ਜਦੋਂ ਹੁਣ ਸਾਈਡ ਨੂੰ ਜਾਊ ਤੇ ਹਵਾਨਾ ਨੋਟ ਕਰਿਓ, ਕਾਫੀ ਚੰਗਾ ਹਵਾਨਾ ਹੈ। ਹਜੇ ਦਿਨ ਲੈਂਦੀ ਹੈ ਸੂਣ ਚ ਦੋਸਤੋ, ਹੋ ਸਕਦਾ 5 ਦਿਨ ਖੜੀ ਰਹੀ ਤਾਂ ਕਰਮ ਵਾਲੀ ਹਵਾਨਾ ਹੋਰ ਬਹੁਤ ਚੰਗਾ ਭਰ ਜੂਗੀ। ਸੋ ਇਹ ਮੱਝ ਅੱਜ ਦੀ ਵੀਡੀਓ ਤੁਹਾਨੂੰ ਵਿਕਰੀ ਵਾਲੀ ਦਿਖਾਉਣੀ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।